ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਧ*ਰ*ਨਾ ਲਾਇਆ ਗਿਆ?
ਅੱਜ ਦਾ ਜਿਹੜਾ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ ਪੰਜਾਬ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਦੇ ਖਿਲਾਫ, ਪੰਜਾਬ ਕਾਂਗਰਸ ਦੇ ਪ੍ਰਧਾਨ ਦੇ ਆਦੇਸ਼ ਦੇ ਉੱਤੇ ਅੱਜ ਸਾਰੇ ਪੰਜਾਬ ਦੇ ਵਿੱਚ ਹਰ ਕੰਸਟੀਚੁਐਂਸੀ ਦੇ ਜਿਹੜਾ ਡੀਐਸਪੀ ਉਹਦੇ ਬਾਹਰ ਧ*ਰ*ਨੇ ਲੱਗ ਰਹੇ ਨੇ ਔਰ ਅਸੀਂ ਵੀ ਅੱਜ ਸੈਂਟਰਲ ਕੰਸਟੀਚੁਐਂਸੀ ਬਾਹਰ ਆਪਣਾ 2 ਨੰਬਰ ਥਾਣੇ ਦੇ ਬਾਹਰ ਧ*ਰ*ਨਾ ਲਾਇਆ। ਪਤਾ ਕਿ ਜੋ ਪੰਜਾਬ ਦੇ ਹਾਲਾਤ ਨੇ ਬੜੇ ਮਾੜੇ ਨੇ, ਰੋਜ਼ ਲੁੱਟਾਂ ਖੋਹਾਂ ਦਾ ਦੌਰ ਚੱਲ ਰਿਹਾ, ਗੋਲੀਆਂ ਚੱਲ ਰਹੀਆਂ, ਕਿਰਪਾਨਾਂ ਨਾਲ ਹਮਲੇ ਹੋ ਰਹੇ ਨੇ। ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਸਾਰੀ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਕਿ ਅਸੀਂ ਆਪਣੇ ਆਪਣੇ ਡੀਐਸਪੀਆਂ ਦੇ ਬਾਹਰ ਧ*ਰ*ਨੇ ਲਾ ਕੇ ਸੁੱਤੀ ਹੋਈ ਸਰਕਾਰ ਨੂੰ ਜਗਾਈਏ, ਤਾਂ ਕਿ ਜਿਹੜਾ ਪੰਜਾਬ ਦੇ ਵਿੱਚ ਵੱਧ ਰਿਹਾ ਕ੍ਰਾਈਮ ਹੈ ਉਹ 'ਤੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਇਹ 'ਤੇ ਤੁਸੀਂ ਕੰਟਰੋਲ ਕਰੋ, ਤਾਂ ਕਿ ਜਿਹੜੇ ਪੰਜਾਬ ਜਿਹੜਾ ਬੜੀ ਮਤਲਬ ਮੁਸ਼ਕਲ ਦੇ ਨਾਲ ਪੰਜਾਬ 'ਚ ਅਮਨ ਸ਼ਾਂਤੀ ਹੋਇਆ ਤੇ ਇਹਦੇ ਵਿੱਚ ਪਿੱਛੇ ਵੀ ਤੁਹਾਨੂੰ ਪਤਾ ਪੰਜਾਬ ਦੇ ਹਾਲਾਤ ਬੜੇ ਖਰਾਬ ਰਹੇ, ਪੰਜਾਬ ਦੇ ਬਹੁਤ ਸਾਰੇ ਲੋਕਾਂ ਨੇ ਆਪਣੀਆਂ ਜਾਨਾਂ ਗਵਾਈਆਂ। ਸੋ ਇਸ ਕਰਕੇ ਸਾਡੀ ਇਹ ਰੱਖਿਆ ਵੀ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਵਾਸਤੇ ਅਸੀਂ ਅੱਜ ਦਾ ਪ੍ਰੋਟੈਸਟ ਧ*ਰ*ਨਾ ਰੱਖਿਆ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਜੋਤ ਸਿੰਘ, ਸੈਕਟਰੀ ਪੰਜਾਬ ਯੂਥ ਕਾਂਗਰਸ। ਤੇ ਅੱਜ ਸਾਡਾ ਜਿਵੇਂ ਕਿ ਹਲਕਾ ਸੈਂਟਰਲ 'ਚ, ਪੂਰੇ ਪੰਜਾਬ 'ਚ ਸਾਡੀ ਪੰਜਾਬ ਪ੍ਰਦੇਸ਼ ਕਾਂਗਰਸ ਨੇ, ਰਾਜਾ ਵੜਿੰਗ ਜੀ ਨੇ ਇੱਕ ਨਿਸ਼ਾ ਨਿਰਦੇਸ਼ ਦਿੱਤਾ ਸੀ ਵੀ ਅੱਜ ਤੁਸੀਂ ਵੱਖ-ਵੱਖ ਆਪਣੇ ਥਾਣਿਆਂ ਦੇ ਬਾਹਰ, ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਤੁਸੀਂ ਆਪਣੀਆਂ ਆਪਣੀਆਂ ਕੌਂਸਟੀਚੁਐਂਸੀਆਂ 'ਚ ਧ*ਰ*ਨਾ ਲਾ ਕੇ ਆਪਣਾ ਰੋਸ ਪ੍ਰਦਰਸ਼ਨ ਪ੍ਰਗਟ ਕਰੋ ਵੀ ਜੋ ਪੰਜਾਬ ਸਰਕਾਰ ਦੀਆਂ ਨੀਤੀਆਂ ਅੱਜ ਪੰਜਾਬ ਦੇ ਲੋਕਾਂ ਦਾ ਹੀ ਲਹੂ ਪੀ ਰਹੀਆਂ ਨੇ। ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੋਖਾ ਕੀਤਾ, ਜਿਨ੍ਹਾਂ ਨੇ ਬਹੁਤ ਵਿਸ਼ਵਾਸ ਨਾਲ ਪੰਜਾਬ ਦੇ ਲੋਕਾਂ ਨੇ 92 ਜਿਤਾ ਕੇ ਭੇਜੇ ਸੀ। ਅੱਜ ਇਹਨਾਂ ਦੀਆਂ 92 ਮੂਰਤਾਂ ਪੰਜਾਬ ਦਾ ਘਾਣ ਕਰ ਰਹੀਆਂ ਨੇ, ਇਹਨਾਂ ਦੇ ਮੰਤਰੀ, ਇਹਨਾਂ ਦੇ ਐਮਐਲਏ। ਅੱਜ ਇਹੋ ਜਿਹਾ ਸਮਾਂ ਵੀ ਚੋਰ ਬਜ਼ਾਰੀਆਂ ਅੱਗੇ ਚੋਰ ਕਰਦੇ ਹੁੰਦੇ ਸੀ ਚੈਨੀ ਚੋਰੀਆਂ, ਤੇ ਅੱਜ ਇਹਨਾਂ ਦੇ ਐਮਐਲਏ ਕਰਨ ਲੱਗ ਗਏ। ਇੰਨਾ ਇਹਨਾਂ ਨੇ ਪੰਜਾਬ ਦਾ ਬੁਰਾ ਹਾਲ ਕਰਤਾ। ਲਾਅ ਐਂਡ ਆਰਡਰ ਪੰਜਾਬ ਦਾ ਜਮਾ ਖਤਮ ਆ। ਅੱਜ ਕਾਰਪੋਰੇਸ਼ਨਾਂ ਦਾ ਬੁਰਾ ਹਾਲ ਆ। ਰਜਿਸਟਰੀਆਂ ਕੋਈ ਕਰਾਉਣੀਆਂ ਹੋਣ, ਕੋਈ ਪ੍ਰਾਪਰਟੀ ਦੀ ਸੰਬੰਧੀ ਕੋਈ ਕੰਮ ਹੋਵੇ, ਜੇ ਤੁਹਾਡੇ ਕੋਲ ਚਾਰ ਪੈਸੇ ਜੇਬ 'ਚ ਹੈਗੇ ਤਾਂ ਤੁਹਾਡਾ ਕੰਮ ਹੋਊਗਾ, ਨਹੀਂ ਤਾਂ ਕੰਮ ਨਹੀਂ ਹੋਊਗਾ। ਸਾਡੀ ਕਾਂਗਰਸ ਦੀ ਗੌਰਮੈਂਟ ਸੀ ਤੇ ਇੱਕ ਇੱਕ ਮਹੀਨੇ ਦੀਆਂ 100-100, 60-60, 70-70 ਰਜਿਸਟਰੀਆਂ ਹੁੰਦੀਆਂ ਸੀ, ਲੋਕ ਖੁਸ਼ ਹੋ ਕੇ ਆਪਦਾ ਕੰਮ ਕਰਾਉਂਦੇ ਸੀ। ਅੱਜ ਤੁਹਾਡੀ ਜੇਬ 'ਚ 50,000 ਜੇ ਲੱਖ ਰੁਪਈਆ ਤਾਂ ਤੁਹਾਡੀ ਇੱਕ ਰਜਿਸਟਰੀ ਮਹੀਨੇ 'ਚ ਹੋਣੀ ਆ। ਪੰਜਾਬ ਦਾ ਇੰਨਾ ਬੁਰਾ ਹਾਲ ਕਰਤਾ, ਸੋਚ ਵੀ ਮਾਰਤੀ, ਲੋਕਾਂ ਦੇ ਜਿਹੜੇ ਭਰੋਸੇ ਸੀ ਇਹਨਾਂ ਦੀ ਸਰਕਾਰ ਤੇ, ਇਹ ਜਮਾਂ ਉਹਦੇ ਤੇ ਨਹੀਂ ਉਤਰੇ ਤੇ ਇਹਨਾਂ ਨੇ ਜਲੂਸ ਕੱਢਤਾ ਪੰਜਾਬ ਦੇ ਭੋਲੇ ਭਾਲੇ ਲੋਕਾਂ ਦਾ। ਤੇ ਹੁਣ ਲੋਕ ਜਾਗ ਗਏ ਨੇ, ਇਹੋ ਜਿਹੇ ਇਹਨਾਂ ਦਾ ਹਾਲ ਕਰਨਗੇ, ਸਾਰੀ ਉਮਰ ਯਾਦ ਰੱਖਣਗੇ।